ਪਟਿਆਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪਟਿਆਲਾ ਪੁਲਿਸ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਦੇ 5 ਦੋਸ਼ੀਆਂ ਸਮੇਤ 7 ਨਜਾਇਜ਼ ਅਸਲੇ ਜਿਨ੍ਹਾਂ ਵਿੱਚ 3 ਪਿਸਟਲ, 30 ਬੋਰ, 3 ਪਿਸਟਲ, 32 ਬੋਰ ਅਤੇ 1 ਨਜਾਇਜ਼ ਦੇਸੀ ਕੱਟਾ, 315 ਬੋਰ, 10 ਮੈਗਜ਼ੀਨ ਅਤੇ 11 ਜਿੰਦਾ ਕਾਰਤੂਸ ਸਮੇਤ ਕੀਤਾ ਕਾਬੂ।
ਹਾਂਜੀ। ਨਹੀਂ, ਪਏ ਰਹਿਣ ਦਿਓ ਵੈਪਨ। ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲਸ ਅਤੇ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹਿੰਦੀ ਹੈ। ਉਸੇ ਲੜੀ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਪਲਵਿੰਦਰ ਚੀਮਾ ਜੀ, SP PBI madam Swaranjit, DSP rural Patiala Gurpratap ਜੀ ਤੇ ਐਸਐਚਓ ਸਦਰ ਪਟਿਆਲਾ ਅੰਮ੍ਰਿਤਵੀਰ ਸਿੰਘ ਦੀ ਟੀਮ ਨੇ ਇੱਕ ਗੈਂਗ ਨੂੰ ਬਰਸਟ ਕਰਦੇ ਹੋਏ ਇਹਦੇ 'ਚ 7 ਪਿਸਟਲਸ ਤੇ ਮੈਗਜ਼ੀਨਸ ਤੇ ਜਿੰਦਾ ਰੌਂਦ ਅਸੀਂ ਰਿਕਵਰ ਕੀਤੇ। ਬੇਸਿਕਲੀ 78 ਨੰਬਰ ਮੁਕੱਦਮਾ ਸਦਰ ਪਟਿਆਲੇ ਦਾ, ਜਿੱਥੇ ਦਲਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ 'ਚ ਉਹਦੇ ਉੱਪਰ ਜੇਲ੍ਹ ਤੋਂ ਬੈਠੇ ਇੱਕ ਜਾਨਲੇਵਾ ਹਮਲਾ ਔਰਕੈਸਟਰੇਟ ਕਰਾਇਆ ਗਿਆ। ਕਾਫੀ ਬੇਰਹਿਮੀ ਨਾਲ ਜਾਨੋਂ ਮਾਰਨ ਦੀ ਨੀਅਤ ਨਾਲ ਉਹਦੀ ਕੁੱਟਮਾਰ ਕੀਤੀ ਗਈ। ਜਦੋਂ ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਤੇਜਵਿੰਦਰ ਸਿੰਘ ਉਰਫ ਫੌਜੀ, ਜਿਹੜਾ ਕਿ ਆਲਰੇਡੀ ਭਿੰਦਾ ਮਰਡਰ ਕੇਸ, ਜਿਹੜਾ ਕਿ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀ ਯੂਨੀਵਰਸਿਟੀ ਦੇ ਸਾਹਮਣੇ, ਉਹਦੇ 'ਚ ਜੇਲ੍ਹ 'ਚ ਬੰਦ ਸੀਗਾ। ਫਿਰੋਜ਼ਪੁਰ ਜੇਲ੍ਹ ਤੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਤੇ ਸਖਤਾਈ ਨਾਲ ਇਹਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨੇ ਆਪਣੇ ਕਬੂਲਨਾਮੇ 'ਚ ਦੱਸਿਆ ਕਿ ਜਿਹੜਾ ਇਹ ਦਲਵਿੰਦਰ ਸਿੰਘ ਹੈਗਾ, ਇਹ ਉਸ ਮੁਕੱਦਮੇ ਦਾ, ਭਿੰਡਾ ਮਰਡਰ ਕੇਸ ਦਾ ਆਈ ਵਿਟਨੈਸ ਵੀ ਹੈਗਾ। ਤੇ ਬੇਸਿਕਲੀ ਮਨਸ਼ਾ ਤੇ ਇਹਨਾਂ ਦੀ ਦਲਵਿੰਦਰ ਸਿੰਘ ਨੂੰ ਕਤਲ ਕਰਨ ਦੀ ਸੀਗੀ ਤੇ ਹੋਰ ਵੀ ਇਹਨਾਂ ਨੇ ਤਿੰਨ ਚਾਰ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਤੇ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਇਹ ਜਿਹੜੇ ਚਾਰ ਦੋਸ਼ੀ ਜਿਨ੍ਹਾਂ ਨੇ ਇਹ ਫੌਜੀ ਦੇ ਇਸ਼ਾਰੇ ਤੇ ਕੰਮ ਕੀਤਾ, ਉਹਨਾਂ ਚੋਂ ਦੋ ਮੇਰਠ ਯੂਪੀ ਦੇ ਰਹਿਣ ਵਾਲੇ ਆ, ਜਿਨ੍ਹਾਂ ਦਾ ਨਾਮ ਵਿਪੁਲ ਅਤੇ ਰਾਹੁਲ ਹੈਗਾ ਹੈ। ਇੱਕ ਸਿਆਲੂ ਪਿੰਡ ਦਾ, ਇੱਥੇ ਘਨੌਰ ਏਰੀਏ ਦਾ ਮੁੰਡਾ ਆ ਤੇ ਇੱਕ ਜਿਹੜਾ ਸੁਖਚੈਨ ਸਿੰਘ ਸਿਆਲੂ ਪਿੰਡ ਦਾ ਹੈਗਾ ਤੇ ਤੇਜਿੰਦਰ ਸਿੰਘ ਫੌਜੀ ਜਿਹੜਾ ਦੌਨ ਕਲਾਂ ਦਾ ਹੈਗਾ ਹੈ। ਚਾਰ ਇਹਦੇ 'ਚ ਐਕਿਊਜ਼ਡ ਅਰੈਸਟ ਕੀਤੇ। ਬੇਸਿਕਲੀ ਕੰਟਰੈਕਟ ਕਿਲਰਸ ਨੇ, ਜਿਹੜੇ ਕਿ ਲੋਕਾਂ ਦੀ ਸੁਪਾਰੀ ਚੁੱਕ ਕੇ ਤੇ ਪ੍ਰੀ ਪਲਾਨਡ ਮਰਡਰਸ ਕਰਦੇ ਆ। ਇਹ ਚਾਰੇ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ ਸੰਗੀਨ ਧਾਰਾਵਾਂ ਦੇ ਮੁਕੱਦਮੇ ਦਰਜ ਆ, ਜਿਵੇਂ ਕਿ ਫੌਜੀ ਦੇ ਉੱਪਰ 8 ਮੁਕੱਦਮੇ ਇਰਾਦਾ ਕਤਲ ਦੇ ਆਰਮਜ਼ ਐਕਟ ਵਗੈਰਾ ਦੇ ਦਰਜ ਨੇ ਤੇ ਜਿਹੜੇ ਮੇਰਠ ਤੋਂ ਅਸੀਂ ਦੋਸ਼ੀ ਫੜੇ ਆ, ਉਹਨਾਂ ਦੇ ਉੱਪਰ ਵੀ ਮੇਰਠ ਤੇ ਯੂਪੀ 'ਚ ਇਰਾਦਾ ਕਤਲ ਵਗੈਰਾ ਦੇ ਮੁਕੱਦਮੇ ਦਰਜ ਨੇ। ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ 7 ਵੈਪਨਸ ਦੀ ਰਿਕਵਰੀ ਹੋਈ ਹੈ ਤੇ ਰਿਕਵਰੀ ਦੇ ਨਾਲ ਨਾਲ ਜਿਹੜਾ ਕੋਈ ਇਹਨਾਂ ਨੇ ਵੱਡੀ ਕਿਸੇ ਵਾਰਦਾਤਾਂ ਨੂੰ ਅੱਗੇ ਪਟਿਆਲੇ ਏਰੀਏ 'ਚ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ, ਉਹਨੂੰ ਵੀ ਟਾਲਿਆ ਜਾ ਸਕਿਆ। ਅਜੇ ਇਸ ਮੁਕੱਦਮੇ ਦੀ ਤਫਤੀਸ਼ ਜਿਹੜੀ ਆ ਉਹ ਆਨਗੋਇੰਗ ਹੈਗੀ ਹੈ ਤੇ ਸਾਨੂੰ ਉਮੀਦ ਆ ਕਿ ਇਹ ਹੋਰ ਵੀ ਅਸੀਂ ਇਹਦੇ 'ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਾਨੂੰ ਵੈਪਨਸ ਦੀ ਵੀ ਹੋਰ ਰਿਕਵਰੀ ਹੋਣ ਦੀ ਜਿਹੜੀ ਇਹਦੇ 'ਚ ਉਮੀਦ ਹੈਗੀ ਹੈ ਤੇ ਡੂੰਘਾਈ ਨਾਲ ਪੁੱਛਗਿੱਛ ਇਹਨਾਂ ਤੋਂ ਜਾਰੀ ਹੈਗੀ।
ਸਰ, ਕਿਸੇ ਏਜੰਸੀ ਵਗੈਰਾ ਨਾਲ ਇਹਨਾਂ ਦਾ ਹੈ ਗੱਲਬਾਤ ਜਾਂ ਲੋਕਲ ਹੀ?
ਦੇਖੋ ਜੀ, ਇਹਨਾਂ ਦਾ ਜਿਹੜਾ ਇਹ ਫੌਜੀ ਆ, ਇਹਦਾ ਲਾਰੈਂਸ ਬਿਸ਼ਨੋਈ ਨਾਲ ਜੇਲ੍ਹ ਦੇ ਅੰਦਰ ਬੈਠੇ ਇਹਦੇ ਉੱਪਰ ਜੇਲ੍ਹ 'ਚ ਮੋਬਾਈਲ ਵਰਤਣ ਦੇ ਵੀ 4 ਮੁਕੱਦਮੇ ਦਰਜ ਨੇ ਤੇ ਜੇਲ੍ਹ ਦੇ ਅੰਦਰ ਬਹਿ ਕੇ ਦੌਨ ਕਲਾਂ ਵਾਲਾ ਫੌਜੀ ਜਿਹੜਾ ਉਹ ਲਾਰੈਂਸ ਬਿਸ਼ਨੋਈ ਦੇ ਸਿੱਧੇ ਟੱਚ 'ਚ ਹੈਗਾ ਹੈ ਤੇ ਕਿਤੇ ਨਾ ਕਿਤੇ ਸਿੱਧੇ ਤਾਰ ਜਿਹੜੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਦੇ।
ਸਰ, ਟਾਈ ਅਪਸ ਕਿਸ ਤਰੀਕੇ ਨਾਲ ਦੇਖਦੇ ਹੋ, ਕਿਵੇਂ ਅੰਦਰੋਂ ਟਾਈ ਅਪ ਕੋਈ ਸੋਸ਼ਲ ਮੀਡੀਆ ਦੇ ਥਰੂ ਚੱਲਦੇ ਆ?
ਦੇਖੋ ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇਲ੍ਹ ਤੋਂ ਮੋਬਾਈਲ ਫੋਨ ਰਿਕਵਰ ਹੋਏ ਆ, 4 ਮੁਕੱਦਮੇ ਦਰਜ ਨੇ, ਉਹਨਾਂ ਮੋਬਾਈਲਸ ਨੂੰ ਵੀ ਅਸੀਂ ਫੋਰੈਂਸਿਕ ਜਾਂਚ ਉਹਨਾਂ ਦੀ ਕਰਾ ਰਹੇ ਹਾਂ ਤੇ ਲਾਰੈਂਸ ਬਿਸ਼ਨੋਈ ਨਾਲ ਇਹਦਾ 1 to 1 touch ਹੈਗਾ ਹੈ ਤੇ ਇਹਨੇ ਅੱਗੇ ਵੀ ਕਈ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ, ਜਿਨ੍ਹਾਂ ਨੂੰ ਪੁਲਿਸ ਦੀ ਮੁਸਤੈਦੀ ਨਾਲ ਟਾਲਿਆ ਜਾ ਸਕਿਆ।
ਲੱਗਦਾ ਵੱਡਾ ਇੱਕ ਨੈਕਸਸ ਹੈਗਾ ਸਰ ਇਹਨੂੰ ਟ੍ਰੇਸ ਕੀਤਾ।
ਹਾਂਜੀ, ਇਹ ਵੱਡਾ ਨੈਕਸਸ ਆ ਜੀ, ਇਹਨੂੰ ਅੱਗੇ ਵੀ ਅਸੀਂ ਹੋਰ ਉਜਾਗਰ ਕਰ ਰਹੇ ਹਾਂ, ਅਜੇ ਇਨਵੈਸਟੀਗੇਸ਼ਨ ਆਨਗੋਇੰਗ ਹੈ।
ਵੈਪਨਸ ਦੀ ਡਿਲੀਵਰੀ ਬਾਰੇ ਕੁਝ ਜਾਣਕਾਰੀ ਹੈ ਜੀ, ਕਿਸ ਤਰੀਕੇ ਨਾਲ ਪਹੁੰਚੇ?
ਹਾਂਜੀ, ਇਹ ਵੈਪਨਸ ਜੀ ਇਹਨਾਂ ਨੇ ਮੇਰਠ ਤੋਂ ਮੰਗਾਏ ਸੀ, ਉੱਤਰ ਪ੍ਰਦੇਸ਼ ਤੋਂ, ਤੇ ਬੈਕਵਰਡ ਲਿੰਕੇਜ ਕਰਦੇ ਹੋਏ ਜਿੱਥੇ ਕੋਈ ਇਹਨਾਂ ਦਾ ਮੈਨੂਫੈਕਚਰਿੰਗ ਯੂਨਿਟ ਵੀ ਹੈਗਾ ਸੀ, ਉੱਥੇ ਤੱਕ ਵੀ ਜਾਵਾਂਗੇ।
ਇਹ ਸਾਰੇ ਲੋਕਲ ਮੇਡ ਹੀ ਹੈ?
ਹਾਂਜੀ, ਲੋਕਲ ਮੇਡ ਹੀ ਹੈ।
ਕੋਈ ਵਹੀਕਲ ਵਗੈਰਾ ਵੀ ਰਿਕਵਰ ਹੋਇਆ ਜਦੋਂ ਵਾਰਦਾਤ ਇਹ ਕਰਨ ਗਏ ਸੀ ਦੋਨੋਂ?
ਵਹੀਕਲ, ਇੱਕ ਵਹੀਕਲ ਰਿਕਵਰ ਹੋਇਆ ਜੀ, ਇੱਕ ਵਹੀਕਲ ਹੋਰ ਰਿਕਵਰ ਹੋਣ ਦੀ ਉਮੀਦ।
ਸਰ, ਇਹ ਲਾਰੈਂਸ ਬਿਸ਼ਨੋਈ ਨਾਲ ਕਬ ਦਾ ਲਿੰਕ ਹੈ ਜੀ? ਕਿਉਂਕਿ ਹੁਣ ਪਿਛਲੇ 3।
ਪਿਛਲੇ 3 ਸਾਲਾਂ ਤੋਂ ਜੀ। ਜੀ।
ਇਹਨਾਂ ਦੇ ਹੋਰ ਸਾਥੀ ਸਰ ਹੈ ਕੋਈ?
ਹਾਂਜੀ, ਉਹ ਸਾਰਾ ਤਫਤੀਸ਼ ਦਾ ਵਿਸ਼ਾ ਅਸੀਂ ਕਰ ਰਹੇ ਹਾਂ ਜੀ।